ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਲਾਈਵ ਦੇ ਵਿੱਚ। ਸੋ ਮਿੱਤਰੋ, ਜਿਹੜਾ ਆਪਣਾ ਇਹ ਚੈਨਲ ਆ ਤੁਹਾਨੂੰ GNT 855 vlog ਵਾਲਾ, ਸਟੋਰੀ ਵਲੌਗ ਵਾਲਾ, ਤੇ ਸੋ ਇਹਦੇ ਵਿੱਚ ਜਿਹੜੀਆਂ ਵੀ ਆਪਣੇ ਰੋਜ਼ ਦੁਨਿਆਵੀ ਦੁਨੀਆ ਦੇ ਵਿੱਚ ਜੋ ਵੀ ਕਹਾਣੀਆਂ ਵਾਪਰਦੀਆਂ, ਸਾਰੀਆਂ ਤੁਹਾਨੂੰ ਇਸ ਦੇ ਵਿੱਚ ਸਿਖਾਈਆਂ ਜਾਣਗੀਆਂ ਤੇ ਦੱਸੀਆਂ ਜਾਣਗੀਆਂ। ਕਈ ਕਹਾਣੀਆਂ ਆਪਣੀ ਦਿਮਾਗੀ ਹੁੰਦੀਆਂ, ਉਹਨਾਂ ਨੂੰ ਬੁੱਝਣਾ ਹੁੰਦਾ ਪਹੇਲੀਆਂ ਨੂੰ, ਹੈ ਨਾ। ਤੇ ਕਈ ਕਹਾਣੀਆਂ ਆਪਣੀਆਂ ਜਿਹੜੀਆਂ ਆਪਣੇ ਦੁਨੀਆ ਦੇ ਵਿੱਚ ਵਾਪਰਦੀਆਂ, ਹੈ ਨਾ, ਉਹ ਸਾਰੀਆਂ ਆਪਾਂ ਲਿਖ ਕੇ ਤੇ ਬੋਲ ਕੇ ਤੁਹਾਨੂੰ ਸੁਣਾਉਂਦੇ ਹਾਂ। ਫਸਟ ਲਾਈਵ ਆਪਣਾ ਇਸ ਚੈਨਲ ਦੇ ਵਿੱਚ। ਬਾਕੀ ਤੁਹਾਨੂੰ ਹਜੇ ਤਾਂ ਸ਼ੁਰੂਆਤ ਆ ਚੈਨਲ ਦੀ ਇਸ ਦੀ, ਤੇ ਇਸ ਤੋਂ ਬਾਅਦ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ ਇਸ ਚੈਨਲ ਦੇ ਉੱਪਰ। ਬਾਕੀ ਆਪਣਾ ਜਿਹੜਾ ਵਰਕ ਆ ਟਰੈਕਟਰ ਲਾਈਨ ਦਾ ਵੈਸੇ ਤਾਂ, ਬਾਕੀ ਦੂਸਰਾ ਚੈਨਲ ਆਪਣਾ GNT tractor ਦੇ ਬਰਗਾੜੀ ਦੇ ਨਾਮ ਤੇ ਆਪਣਾ ਵਧੀਆ ਚੱਲਦਾ, ਮੋਨੋਟਾਈਜ਼ ਦਾ ਚੈਨਲ ਉਹ। ਪਰ ਲੇਕਿਨ ਜਿਹੜਾ ਇਹ ਚੈਨਲ ਬਣਾਇਆ ਵਾ, ਬਾਕੀ ਦੇਖੋ ਹਰ ਬੰਦੇ ਦਾ ਕੋਈ ਨਾ ਕੋਈ ਸ਼ੌਂਕ ਹੁੰਦਾ, ਹੈ ਨਾ। ਸਾਨੂੰ ਇਸ ਚੀਜ਼ ਦਾ ਸ਼ੌਂਕ ਸੀਗਾ ਵੀ ਅਸੀਂ ਵੀ ਕੋਈ ਸਟੋਰੀ ਲਿਖ ਕੇ ਤੇ ਪਾਇਆ ਕਰੀਏ, ਹੈ ਨਾ। ਉਹ ਆਪਾਂ ਇਹਦੇ ਵਿੱਚ ਜਿਹੜੀਆਂ ਸਟੋਰੀਆਂ ਲਿਖ ਕੇ ਤੇ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ। ਚਲੋ, ਬਾਕੀ ਅੱਜ ਦੇ ਲਾਈਵ ਦੇ ਵਿੱਚ ਤੁਹਾਨੂੰ ਬਸ ਇੰਨਾ ਹੀ ਕਹਿਣਾ ਸੀ ਆਪਾਂ ਨਾ। ਤੇ ਸੋ ਮਿਲਾਂਗੇ ਤੁਹਾਡੇ ਨਾਲ ਹੁਣ ਹਰ ਰੋਜ਼ ਲਾਈਵ ਦੇ ਵਿੱਚ ਸ਼ਾਮ ਨੂੰ ਕੋਈ 10-20 ਮਿੰਟ ਗੱਲ ਕਰਿਆ ਕਰਾਂਗੇ ਤੁਹਾਡੇ ਨਾਲ, ਠੀਕ ਹੈ। ਤੇ ਜ਼ਰੂਰ ਦੇਖਿਓ, ਹੈ ਨਾ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।